मेरा नाम जी पवन कुमार है जी। अह ਕਿਹੜਾ ਕਿੱਥੇ ਰਹਿੰਦੇ? ਸਮਰਾਲੇ ਦਾ ਰਹਿਣ ਵਾਲਾ ਜੀ ਮੈਂ। ਕੀ ਮਾਮਲਾ ਹੋਇਆ ਜੀ ਅੱਜ? ਮਾਮਲਾ ਜੀ ਮੈਂ ਇੱਥੋਂ ਹਿੱਡੋ ਤੋਂ 6:30 ਵਜੇ ਕੰਮ ਕਰਕੇ ਗਿਆ ਜੀ ਉੱਥੇ 11:00 ਵਜੇ ਮੈਂ ਯਾਨੀ ਸਮਰਾਲੇ ਵੱੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ। ਕਾਲ ਆਈ ਹੈ ਐਸਆਈ ਗੁਰਪ੍ਰੀਤ ਸਿੰਘ ਜੀ ਤੋਂ। ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਛੋਟੀ ਕੁੜੀ ਦਾ ਨਾਮ ਪੁੱਛਿਆ ਜੀ ਫਿਰ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ ਉਹ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੇਰਾ ਬੇਟਾ ਕਿੱਥੇ ਕਿੱਥ ਫਤੇਗੜ੍ਹ ਯੂਨੀਵਰਸਿਟੀ ਪੜਦਾ ਹੈਗਾ ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫੇ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਆ ਉਹ ਉਸੇ ਰੈਸਟ ਕੀਤਾ ਹੋਇਆ ਜਾ ਇਹ ਸਾਡੇ ਕੋਲ ਉਹ ਇਦਾਂ ਉਹ ਤੇ ਅਸੀਂ ਪਰਚੇ ਪਾਣੇ ਹੈਗੇ ਆ ਵੀ ਮੈਂ ਉਹਨਾਂ ਨੂੰ ਪੁੱਛਿਆ ਪਏ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਆ ਤੇ ਉਹ ਪੁੱਛਣ ਦੇ ਬਾਵਜੂਦ ਹੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟਾ ਹੀ ਦੱਸੀ ਨਹੀਂ ਹੈਗੀ ਮੈਨੂੰ ਤਾਂ ਭਗਾਉਣ ਲੱਗੇ ਦਬਕਾਉਣ ਲੱਗੇ ਜੀ ਉਹ ਕਹਿੰਦੇ ਸਾਨੂੰ 50000 ਰੁਪਇਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਨੂੰ ਛੱਡਾਂਗੇ ਨਹੀਂ ਉਹ ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜ ਤੁਸੀਂ ਵੀ ਨਾਲ ਰਲੂਗੇ ਤੇ ਫੇਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੜਾ ਛੁੱਟਦਾ ਤੇ 50000 ਰੁਪਇਆ ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡਦਾਗੇ ਮੈਂ ਉਹਨਾਂ ਨੂੰ ਇਹ ਕਿਹਾ ਮੈਂ ਆ ਜੀ ਮੈਂ ਤਾਂ ਰਸਤੇ ਦੇ ਵਿੱਚ ਖੜਾ ਆ ਤੇ ਮੈਂ ਹੁਣ ਸਮਰਾਲੇ ਜਾਊਂਗਾ ਘਰੇ ਜਾਊਂਗਾ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ ਕੋਈ ਗੱਲ ਨਹੀਂ ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗਲਤੀ ਕੀਤੀ ਆ ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜਰੂਰ ਦਊਂਗਾ ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ ਠੀਕ ਹੈ ਜੀ ਤੇ ਪਹੁੰਚ ਕੇ ਬਾਜੂ ਮ ਜੇ ਕਾਲ ਕੱਟੇਗਾ ਤੇਰੇ ਬੇਟੇ ਨਾਲ ਅਸੀਂ ਗਲਤ ਹਰਕਤ ਕਰਾਂਗੇ ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ ਤੇ ਤੈਂ ਦੂਜਾ ਨੰਬਰ ਆਏਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈਨੂੰ ਗੱਲ ਨਹੀਂ ਕਰਾਉਣੀ ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਆ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ ਤਾਂ ਇਕੱਲੇ ਨੇ ਗੱਲ ਕਰਨੀ ਆ ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਕਾਲ ਚੱਲਣੀ ਆ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾਂ ਚਿਰ ਕਾਲ ਚੱਲੂਗੀ ਔਰ ਉਨਾਂ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਚੜਨਾ ਆਏਗਾ ਡੇਢ ਘੰਟਾ ਜੀ ਕਾਲ ਚੱਲੀ ਆ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂਗੇ ਠੀਕ ਹੈ ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਹੈ ਤੁਹਾਡਾ ਬੇਟਾ ਜੇਲਾ ਚ ਰਹੂਗਾ ਚਲੋ ਜੀ ਮੈਂ ਘਰ ਜਾ ਕੇ ਆਪਣੇ ਬڑے ਬੇਟੇ ਕੋਲੋਂ 10000 ਰੁਪਏ ਇੱਕ ਪਵਾਇਆ ਜੀ ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਮਿੰਦ ਤਾਲਾ ਕੀਤਾ ਫੇਰ ਦੇਖੋ ਮੈਂ ਗਰੀਬ ਆਦਮੀ ਆ ਤੁਸੀਂ ਮੇਰਾ ਬੇਟਾ ਛੱਡ ਦਿਓ ਜੋ ਗਲਤੀ ਹੈ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲਿਆ ਆ ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਕਿਆ ਚਲੋ ਕੋਈ ਗੱਲ ਨਹੀਂ ਤੁਸੀਂ 20000 ਕਰ ਦਿਓ ਮੈਂ ਜੀ 10 ਫੇਰ ਪਾਇਆ ਜੀ 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ ਮੈਂ ਉਹ ਵੀ ਮੁੰ ਤੇ ਸਾਨੂੰ ਫੇਰ ਬਾਅਦ ਚ ਮੈਂ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ ਮੇਰੇ ਬੇਟੇ ਨਾਲ ਗਲਤ ਕਰਾ ਦਿਓ ਜਦੋਂ ਜੀ ਮੈਂ ਫੇਰ ਕਿਹਾ ਉਹ ਕਹਿੰਦੇ ਤੁਹਾਡਾ 25000 ਰੁਪਏ ਬਕਾਇਆ ਰੰਦਾ ਹੈਗਾ ਤੁਸੀਂ 25000 ਪਾਉਂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ ਨਹੀਂ ਉਹਨੂੰ ਅਸੀਂ ਵੱਡੇ ਸਭ ਕੋ ਭੇਜਣ ਲੱਗੇ ਬੜੀਆਂ ਜੇਲਾਂਾਂ ਚ ਭੇਜਾਂਗੇ ਲੱਗੇ ਆ ਤੇ ਉਹਨੂੰ ਫੇਰ ਬੇਟਾ ਤੁਹਾਡ ਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ ਉਸ ਤੋਂ ਬਾਅਦ ਜੀ ਫੇਰ ਮੈਂ ਘਰ ਦੇ ਵਿੱਚ ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ ਸਾਡੇ ਕੋਈ ਨਹੀਂ ਸੀਗਾ ਅਸੀਂ ਘਿ ਭਰਾ ਕੇ ਦੋਏ ਪਿਓ ਬਤ ਘਿ ਭਰਾ ਕੇ ਪਏ ਅਸੀਂ ਇੰਨਾ ਪੈਸ ਜਿੰਨੇ ਪੈਸੇ ਸੀਗੇ ਸਾਡੇ ਕੋਲ ਸੀ ਤੁਹਾਨੂੰ ਤੁਹਾਨੂੰ ਦੇ ਚੁੱਕੇ ਆਂ ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ ਉਸ ਤੋਂ ਬਾਅਦ ਜੀ ਫਿਰ ਮੈਂ ਜਾਨੀ ਬੇਹੋਸ਼ੀ ਦੀ ਹਾਲਤ ਚ ਹੋ ਗਿਆ ਸੀ ਜੀ ਮੈਨੂੰ ਪਤਾ ਨਹੀਂ ਕਿ ਬਾਅਦ ਆ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਰਹੀ ਹੈ ਨਹੀਂ ਜੀ ਮੈਨੂੰ ਜਮੇ ਮਹਿਸੂਸ ਨਹੀਂ ਹੋਇਆ ਜੀ ਜੇ ਮੈਨੂੰ ਪਤਾ ਲੱਗਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਜੀ ਹਾਂ ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰਿਓ ਨਹੀਂ ਇੱਕ ਗਲਤੀ ਨਹੀਂ ਦੱਸਿਆ ਕਿ ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ ਮੈਂ ਜੂਰ ਜਾਂਦਾ ਮੈਂ ਪੈ ਉਹ ਵੀ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼ ਜਦੋਂ ਜੀ ਮੈਂ ਜਦੋਂ ਇਹ ਗੱਲ ਸਾਡੀ ਜਦੋਂ ਕਾਲ ਚੱਲਦੀ ਸੀਗੇ ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਸੀਗਾ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਵੀ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ ਜੇ ਤੁਸੀਂ ਕਾਲ ਲਾਉਂਗੇ ਫੇ ਉਸ ਤੋਂ ਬਾਅਦ ਅਸੀਂ ਇਹਨੂੰ ਜਿਆਦਾ ਸਖਤ ਸਜ਼ਾ ਦੇਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ ਮੈਨੂੰ ਵੀ ਧਮਕਾਇਆ ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਫੇ ਤਾਂ ਕਾਲ ਨਹੀਂ ਲਾਉਣੀ ਜਿੱਨਾਂ ਚ ਸਾਡੀ ਕਾਲ ਚੱਲਦੀ ਹੈ ਪੈਸੇ ਪਾ ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ ਫੇ ਆਪਣੇ ਬੇਟੇ ਨੂੰ ਕਾਲ ਲਈ ਫੇ ਤੇਰੇ ਬੇਟੇ ਦੀ ਕਾਲ ਲਗੂਗੇ ਪੈਸੇ ਕਿੱਦਾਂ ਪਾਏ ਆ ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਅਸੀਂ ਫੋਨ ਤੋਂ ਪਾਇਆ ਜੀ ਅਸੀਂ ਸਕੈਨਰ ਉਹਨਾਂ ਨੇ ਮੰਗਾਇਆ ਸੀ ਕਿ ਸਕੈਨਰ ਦੇ ਥਰੂ ਪਾਏ ਆ ਮੇਰੇ ਬੇਟੇ ਨੇ ਉਸ ਤੋਂ ਬਾਅਦ ਜੀ ਇਹਨਾਂ ਸਾਨੂੰ ਇਹ ਵੀ ਕਹਿੰਦਾ ਫੇ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦੀ ਉਹਦਾ ਫੋਨ ਸਾਡੇ ਕੋਲ ਪਿਆ ਬੇਟਾ ਥੋੜਾ ਬੈਠਾ ਕੋਈ ਇਹ ਜੀ ਸੀਰੀਅਸ ਗੱਲ ਨਹੀਂ ਮੇਰੇ ਬੇਟੇ ਦਾ ਮੂੰਹ ਬੰਨਿਆ ਆ ਸੀਗਾ ਜੀ ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ ਮੈਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਪਰ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ ਕੇ ਮੈਨੂੰ ਮੇ ਨਾਲ ਗੱਲ ਕਰਾ ਦਿਓ ਮੈਂ ਜੋ ਵੀ ਗਲਤੀਆਂ ਨੂੰ ਪੁੱਛ ਲੈਂਦਾ ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲਿਆਗਾ ਬਸ ਦੋ ਤਿੰਨ ਵਾਰ ਗੂੰਗੂੰਜੀ ਕਰਕੇ ਉਸ ਤਰ੍ਹਾਂ ਕਰਾ ਕੇ ਦੋ ਮਿੰਟ ਚ ਪਰੇ ਕਰ ਦਿੰਦੇ ਸੀਗੇ ਉਹ ਕਹਿੰਦੇ ਪੈਸੇ ਪਾ ਦੂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲਾਂ ਵਿੱਚ ਭੇਜਾਂਗੇ ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਅਸੀਂ ਜਦੋਂ ਫੋਨ ਜਾਂ ਫਿਰ ਕੱਟੋਗੇ ਜੀ ਇਹ ਜਦ ਫਿਰ ਮੇਰੇ ਬੇਟੇ ਨੂੰ ਧਮਕੀ ਜੀ ਦਿੱਤੀ ਆ ਸਾਨੂੰ ਪਤਾ ਲੱਗ ਗਿਆ ਪਏ ਬੇਟਾ ਤਾਂ ਠੀਕ ਠਾਕ ਹੈ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜਾ ਜਿਆਦਾ ਦਬਕਾਇਆ ਵੀ ਮਾ ਕੋਈ ਗੱਲ ਨਹੀਂ ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋਲ ਫਤੇ ਗੜੇ ਲੈ ਕੇ ਆਉਣਾ ਫਿਰ ਤੁਸੀਂ ਦੱਸੋ ਮੈਂ ਕਿੱਥੇ ਆਵਾਂ ਉਸ ਤੋਂ ਬਾਅਦ ਜੀ ਫਿਰ ਫੋਨ ਉਹਨਾਂ ਨੇ ਆਪ ਫੇਰ ਕਾਲ ਕੀਤੀ ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ ਹਾਂਜੀ ਹਾਂਜੀ ਮੈਂ ਪੁੱਛਿਆ ਜੀ ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ ਸਾਡਾ ਲੱਗਿਆ ਲੈਕਚਰ ਲੱਗਿਆ ਸੀ ਕਿ ਉੱਥੇ ਲੈਕਚਰ ਜਾਂ ਲਾਉ ਉਹ ਨਹੀਂ ਚਲਾਉਣ ਦਿੰਦੇ ਉਹਨਾਂ ਨੇ ਝੂਠ ਮੂਠੀ ਤੁਸੀਂ ਉਹਨਾਂ ਨੇ ਯਾਨੀ ਝੂਠ ਜੀ ਸਾਡੇ ਕੋਲ ਪੈਸੇ ਲੈਣ ਦੇ ਮਾਰਿਆਂ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ ਹੂੰ ਜੀ ਕੰਪਲੇਂਟ ਵੀ ਕੀਤੀ ਹੈ ਜੀ ਕੰਪਲੇਂਟ ਜੀ ਅਸੀਂ ਥਾਣੇ ਗਏ ਸੀਗੇ ਉੱਥੇ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀਗਾ ਵੀ ਤੁਸੀਂ ਖੰਨੇ ਜਾਓ ਖੰਨੇ ਜਾ ਕੇ ਉੱਥੇ ਕਮਪਲੇਂਟ ਲਿਖਾਓ ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਉਹ ਨੰਬਰ ਲਿਖਾ ਕੇ ਆਓ ਕੀ ਮੰਗ ਕੀ ਕਰਦੇ ਮੰਗੇ ਕਰਦੇ ਦੇਖੋ ਜੀ ਦੇਖੋ ਮੈਂ ਤਾਂ ਗਰੀਬ ਆਦਮੀ ਆਂ ਜੀ ਦੇਖੋ ਮੈਂ ਤਾਂ ਕਹਿੰਦਾ ਇਹ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰ ਨਾਲ ਅਜ ਹੋਇਆ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਹੁਣ वेदी स्मार्ट सॉल्यूशन बलेर कोटला रोड खन्ना विखे आधार कार्ड ਵਿੱਚ ਕਾਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन कार्ड ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ